ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਅੱਜ 8 ਅਤਿ ਆਧੁਨਿਕ ਡਾਇਲਸਿਸ ਕੇਂਦਰਾਂ ਦਾ ਹੰਸ ਫਾਊਂਡੇਸ਼ਨ ਦੇ ਸਹਿਯੋਗ ਨਾਲ ਪਟਿਆਲਾ ਤੋਂ ਵਰਚੁਅਲ ਮਾਧਿਅਮ ਨਾਲ ਉਦਘਾਟਨ ਕੀਤਾ। ਇਸ ਦੌਰਾਨ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਮੁੱਖ ਮੰਤਰੀ ਦੀ ਅਗਵਾਈ ਹੇਠ ਹੰਸ ਫਾਊਂਡੇਸ਼ਨ ਨਾਲ ਇਸ ਮਹੱਤਵਪੂਰਨ ਸਹਿਯੋਗ ਦਾ ਮੰਤਵ ਸੂਬੇ ਭਰ ਵਿੱਚ ਮੁਫਤ ਡਾਇਲਿਸਿਸ ਸਹੂਲਤਾਂ ਅਤੇ ਗੁਰਦੇ ਦੀ ਦੇਖਭਾਲ ਤੱਕ ਪਹੁੰਚ ਵਿੱਚ ਮਹੱਤਵਪੂਰਨ ਸੁਧਾਰ ਕਰਨਾ ਹੈ।
ਹਾਈਪਰਟੈਂਸ਼ਨ ਔਰ ਡਾਇਬੈਟਿਕ ਪੇਸ਼ੈਂਟ ਵਾਸਤੇ ਉਹਦੇ ਗੁਰਦੇ ਫੇਲ ਹੋ ਜਾਣਾ, ਪੈਰਾਂ ਦੀਆਂ ਉਂਗਲਾਂ ਕੱਟੀਆਂ ਜਾਣੀਆਂ, ਲੱਤ ਕੱਟੀ ਜਾਣੀ ਔਰ ਉਹਦੇ 'ਚ ਹਾਰਟ ਅਟੈਕ ਹੋ ਜਾਣਾ, ਸਟ੍ਰੋਕ ਹੋ ਜਾਣਾ, ਬ੍ਰੇਨ ਸਟ੍ਰੋਕ ਹੋ ਜਾਣਾ ਤੇ ਉਹਦੇ ਨਾਲ ਪੈਰਾਲਿਸਿਸ ਹੋ ਜਾਣਾ, ਇਹ ਟਰਮੀਨਲ ਸਟੇਜੇਸ ਹੈ, ਜਦੋਂ ਕਿ ਆਪਾਂ ਪੇਸ਼ੈਂਟ ਦਾ ਆਪਾਂ ਉਹਦਾ ਟ੍ਰੀਟਮੈਂਟ ਤਾਂ ਕਰ ਸਕਦੇ ਹਾਂ, ਬਟ ਉਹਦੀ ਐਕਚੁਅਲ ਰੀਹੈਬਿਲਿਟੇਸ਼ਨ, ਜਿਵੇਂ ਹੁਣ ਪੇਸ਼ੈਂਟ ਦਾ ਜਿਹਦਾ ਡਾਇਲਸਿਸ ਹੁੰਦਾ, ਉਹ ਹਰ ਹਫ਼ਤੇ ਡਾਇਲਸਿਸ ਕਰਾਉਣ ਤਾਂ ਆਏਗਾ ਨਾ, ਉਹਦੀ ਕੁਆਲਿਟੀ ਆਫ ਲਾਈਫ ਨਹੀਂ ਹੁੰਦੀ।
ਇਹਨਾਂ 8 ਡਾਇਲਸਿਸ ਕੇਂਦਰਾਂ ਵਿੱਚੋਂ ਇੱਕ ਜ਼ਿਲ੍ਹਾ ਜਲੰਧਰ ਦਾ ਸਿਵਲ ਹਸਪਤਾਲ ਵੀ ਸ਼ਾਮਿਲ ਹੈ। ਇਸ ਮੌਕੇ ਜਲੰਧਰ ਸਿਵਲ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਗੀਤਾ ਕਟਾਰੀਆ ਨੇ ਕਿਹਾ ਕਿ ਇਸ ਡਾਇਲਿਸਿਸ ਸੈਂਟਰ ਵਿੱਚ 6 ਆਧੁਨਿਕ ਮਸ਼ੀਨਾਂ ਸਥਾਪਿਤ ਕੀਤੀਆਂ ਗਈਆਂ ਨੇ।
ਸਾਡੇ ਡਾਇਲਿਸਿਸ ਸੈਂਟਰ 6 ਮਸ਼ੀਨਾਂ ਲੱਗੀਆਂ ਹੈ। ਇਹਦੇ 'ਚ ਇੱਕ ਅਸੀਂ ਰੱਖਾਂਗੇ ਜਿਹੜੇ ਇਨਫੈਕਟਡ ਪੇਸ਼ੈਂਟਸ ਹੁੰਦੇ ਹੈਪੇਟਾਈਟਸ ਸੀ, ਉਹਨਾਂ ਵਾਸਤੇ, ਤਾਂ ਪੰਜ ਜਿਹੜੀਆਂ ਆਮ ਜਿਹੜੀ ਜਨਰਲ ਪਬਲਿਕ ਜਿਨ੍ਹਾਂ ਨੂੰ ਡਾਇਲਿਸਿਸ ਦੀ ਲੋੜ ਹੈ। ਇਹ ਉਪਰਾਲਾ ਪੰਜਾਬ ਸਰਕਾਰ ਔਰ ਆਪਣੇ ਸਾਡੇ ਮਾਨਯੋਗ ਹੈਲਥ ਮਿਨਿਸਟਰ ਦੇ ਸ਼ਲਾਘਾ ਦੇ ਨਾਲ ਔਰ ਉਹਨਾਂ ਦੀ ਹੀ ਬਹੁਤ ਮਿਹਨਤ ਦੇ ਨਾਲ ਇਹ ਸਟਾਰਟ ਹੋਇਆ।
ਜਲੰਧਰ ਕੇਂਦਰ ਦੇ ਇੰਚਾਰਜ ਡਾਕਟਰ ਪਾਰਥ ਸ਼ਰਮਾ ਨੇ ਕਿਹਾ ਕਿ ਹੰਸ ਫਾਊਂਡੇਸ਼ਨ ਵੱਲੋਂ ਇੱਥੇ ਮੁਫਤ ਡਾਇਲਸਿਸ ਸੇਵਾਵਾਂ ਦਿੱਤੀਆਂ ਜਾਣਗੀਆਂ।
ਪੇਸ਼ੈਂਟਸ ਅਸੀਂ ਲੈਣੇ ਸ਼ੁਰੂ ਕਰਤੇ ਆ ਤੇ ਇੱਥੇ ਡਾਇਲਿਸਿਸ ਦੇ ਨਾਲ ਨਾਲ ਜੋ ਵੀ ਇੰਜੈਕਸ਼ਨ ਵਗੈਰਾ ਵੀ ਪੇਸ਼ੈਂਟ ਨੂੰ ਰਿਕੁਆਇਰਡ ਹੈ, ਉਹ ਸਾਰੇ ਫ੍ਰੀ ਆਫ ਕਾਸਟ ਹੁੰਦੇ ਆ ਤੇ ਅੱਗੇ ਪੂਰਾ ਉਹਨਾਂ ਦਾ ਲੌਂਗ ਟਰਮ ਵਾਸਤੇ ਧਿਆਨ ਵੀ ਰੱਖਿਆ ਜਾਏਗਾ। ਸਾਰੀ ਡਾਈਟ, ਜੋ ਵੀ ਪ੍ਰਿਸਕ੍ਰਿਪਸ਼ਨ ਵਗੈਰਾ, ਸਭ ਇੱਥੋਂ ਅਪਡੇਟ ਹੁੰਦੀ ਹੈ।
ਇੱਥੇ ਡਾਇਲਸਿਸ ਕਰਵਾ ਰਹੇ ਮਰੀਜ਼ ਦੇ ਪਰਿਵਾਰਕ ਮੈਂਬਰ ਨੇ ਕਿਹਾ ਕਿ ਉਹ ਇੱਥੇ ਆ ਕੇ ਖੁਸ਼ ਨੇ, ਕਿਉਂਕਿ ਇੱਥੇ ਮੁਫਤ ਵਿੱਚ ਸਾਰਾ ਇਲਾਜ ਹੋ ਰਿਹਾ ਹੈ।
ਲੱਗਾ ਕਿੱਥੋਂ ਸਿਵਲ ਹਸਪਤਾਲ ਦੀ ਡਾਇਲਸਿਸ, ਸਾਨੂੰ ਪਤਾ ਲੱਗਾ ਕਿੱਥੋਂ ਸਿਵਲ ਹਸਪਤਾਲ ਫ੍ਰੀ ਚੱਲ ਰਿਹਾ ਤੇ ਫਿਰ ਸਾਨੂੰ ਫੋਨ ਆਇਆ, ਅਸੀਂ ਆਏ, ਟੈਸਟ ਕਰਵਾਏ, ਸਾਨੂੰ ਸਾਰਾ ਕੁਝ ਫ੍ਰੀ ਇੱਥੋਂ ਮਿਲ ਰਿਹਾ।